Punjab ਦੇ ਵਿੱਚ ਬੱਸਾਂ ਦਾ ਇੱਕ ਵਾਰ ਫਿਰ ਤੋਂ ਚੱਕਾ ਜਾਮ ਹੋਇਆ ਹੈ ਤੇ ਰੋਡਵੇਜ਼ ਦੇ ਮੁਲਾਜ਼ਮ ਨੇ ਇੱਕ ਵਾਰ ਫਿਰ ਸਰਕਾਰ ਦੇ ਸਾਹਮਣੇ ਜਾ ਕੇ ਖੜੇ ਹੋ ਗਏ ਨੇ।
ਇਹ ਮਸਲਾ ਉੱਥੇ ਹੀ ਖੜਾ ਹੈ ਕਿ ਸਰਕਾਰ ਜਿਹੜੀ ਉਹ ਠੇਕੇਦਾਰ ਵਿਚੋਲੀਆਂ ਨੂੰ ਕੱਢਣੀ ਨਹੀਂ ਚਾਹੁੰਦੀ ਵਿੱਚੋਂ ਵਿਭਾਗਾਂ ਚੋਂ। ਪਿਛਲੇ ਮਹੀਨੇ ਦੀ ਵੀਹ ਤਰੀਕ ਤੋਂ ਸੈਲਰੀ ਬਣ ਕੇ ਗਈ, ਅੱਜ ਅਗਲੇ ਮਹੀਨੇ ਦੀ ਵੀਹ ਤਰੀਕ ਆ ਗਈ ਹੈ, ਦੋ ਮਹੀਨੇ ਹੋ ਗਏ। ਸੋ ਸੈਲਰੀ ਇੱਕ ਤਰੀਕ ਨੂੰ ਆਉਣੀ ਚਾਹੀਦੀ ਸੀ, ਪਰ ਅੱਜ ਵੀਹ ਤਰੀਕ ਹੋ ਗਈ, ਨਹੀਂ ਆਈ। ਉਸ ਨੂੰ ਮੁੱਖ ਰੱਖਦੇ ਅਸੀਂ ਬੰਦ ਕੀਤਾ। ਅਸੀਂ ਕਹਿੰਦੇ ਮੈਨੂੰ ਬਲੈਕ ਲਿਸਟ ਕਰੋ, ਸਾਡੇ ਮੁਲਾਜ਼ਮ ਕੰਟਰੈਕਟ ਤੇ ਕਰੋ, ਅਸੀਂ ਖੁਸ਼ ਹਾਂ। ਗਿਆਰਾਂ ਵਜੇ ਦੇ ਕਰੀਬ ਲਗਭਗ ਮੋਹਾਲੀ ਤੋਂ ਚਾਲੇ ਪਾਵਾਂਗੇ, ਉਸ ਤੋਂ ਬਾਅਦ ਉੱਥੇ ਜਾ ਕੇ ਧਰਨਾ ਦੇਵਾਂਗੇ। ਜੇਕਰ ਕੋਈ ਮੰਗਾਂ ਦਾ ਠੋਸ ਹੱਲ ਨਾ ਨਿਕਲਿਆ, ਫਿਰ ਸੀਐਮ ਹਾਊਸ ਵੱਲ ਨੂੰ ਅਗਾਂਹ ਵਧਿਆ ਵੀ ਜਾਏਗਾ ਤੇ ਤਿੱਖਾ ਸੰਘਰਸ਼ ਵੀ ਕੀਤਾ ਜਾਏਗਾ।
Punjab ਦੇ ਵਿੱਚ ਬੱਸਾਂ ਦਾ ਇੱਕ ਵਾਰ ਫਿਰ ਤੋਂ ਚੱਕਾ ਜਾਮ ਹੋਇਆ ਹੈ ਤੇ ਇੱਥੇ ਜਿਹੜੇ ਪਨਬੱਸ ਜਾਂ ਫਿਰ ਕਹੀਏ ਕਿ ਜਿਹੜੇ ਰੋਡਵੇਜ਼ ਦੇ ਮੁਲਾਜ਼ਮ ਨੇ ਇੱਕ ਵਾਰ ਫਿਰ ਸਰਕਾਰ ਦੇ ਸਾਹਮਣੇ ਜਾ ਕੇ ਖੜੇ ਹੋ ਗਏ ਨੇ। ਪਰ ਪਰੇਸ਼ਾਨੀ ਦਾ ਸਬਬ ਇਹ ਲੋਕਾਂ ਦੇ ਲਈ ਬਣਿਆ ਹੈ, ਕਿਉਂਕਿ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹਾ ਹੁਣ ਫਿਰ ਕੀ ਹੋਇਆ ਹੈ ਕਿ ਇਹ ਜਿਹੜੇ ਮੁਲਾਜ਼ਮ ਨੇ ਫਿਰ ਤੋਂ ਜਾ ਕੇ ਜਿਹੜੇ ਚੱਕਾ ਜਾਮ ਕਰਨ ਲਈ ਮਜਬੂਰ ਹੋਏ ਨੇ। ਕੀ ਇਹਨਾਂ ਦੀਆਂ ਮੰਗਾਂ ਨੇ ਤੇ ਕੀ ਸਰਕਾਰ ਨੇ ਨਹੀਂ ਮੰਨੀਆਂ ਨੇ? ਕਿਉਂਕਿ ਪਹਿਲਾਂ ਵੀ ਲਗਾਤਾਰ ਧਰਨਾ ਪ੍ਰਦਰਸ਼ਨ ਕੀਤੇ ਜਾਂਦੇ ਰਹੇ ਨੇ ਤੇ ਉਸ ਤੋਂ ਬਾਅਦ ਸਰਕਾਰਾਂ ਨਾਲ ਮੁਲਾਕਾਤਾਂ ਵੀ ਹੋਈਆਂ ਨੇ। ਖੁਦ ਜਿਹੜੇ ਮੰਤਰੀ ਨੇ ਟਰਾਂਸਪੋਰਟ ਦੇ, ਉਹਨਾਂ ਨੇ ਵੀ ਵਿੱਚ ਆ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿੱਥੇ ਰਾਹ ਅਟਕ ਜਾਂਦਾ, ਕਿੱਥੇ ਜਾ ਕੇ ਗੱਲ ਨਹੀਂ ਪੂਰੀ ਪੈਂਦੀ, ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਰੇਸ਼ਮ ਸਿੰਘ ਗਿੱਲ ਇਹ ਹੈਗੇ ਨੇ। ਰੇਸ਼ਮ ਜੀ, ਵਾਰ-ਵਾਰ ਸਰਕਾਰ ਦੇ ਬੂਹੇ ਜਾਂਦੇ ਹੋ, ਵਾਰ-ਵਾਰ ਚੱਕਾ ਜਾਮ ਕਰਦੇ ਹੋ, ਲੋਕ ਪਰੇਸ਼ਾਨ ਹੁੰਦੇ ਨੇ, ਤੁਸੀਂ ਪਰੇਸ਼ਾਨ ਹੁੰਦੇ ਹੋ, ਆਖਿਰ ਮਸਲਾ ਕਿੱਥੇ ਖੜਿਆ?
ਦੇਖੋ ਜੀ, ਮਸਲਾ ਉੱਥੇ ਹੀ ਖੜਾ ਹੈ ਕਿ ਸਰਕਾਰ ਜਿਹੜੀ ਉਹ ਠੇਕੇਦਾਰ ਵਿਚੋਲੀਆਂ ਨੂੰ ਕੱਢਣੀ ਨਹੀਂ ਚਾਹੁੰਦੀ ਵਿੱਚੋਂ ਵਿਭਾਗਾਂ ਚੋਂ। ਸਾਡੀ ਮੰਗ ਹੈ ਕਿ ਜਿਹੜੇ ਵਿਚੋਲੀਏ ਠੇਕੇਦਾਰ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਪਰੰਤੂ ਦਿੱਕਤ ਕੀ ਆ ਰਹੀ ਹੈ ਵੀ ਉਹਨਾਂ ਨੂੰ ਕੱਢਣ ਦੀ ਬਜਾਏ ਹਰ ਮਹੀਨੇ ਜਿਹੜੀ ਸੈਲਰੀ ਆ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਹਰ ਮਹੀਨੇ ਜਿਹੜੀ ਸੈਲਰੀ ਆ ਉਹ ਡਿਲੇ ਹੋ ਰਹੀ ਆ। ਪਿਛਲੇ ਮਹੀਨੇ ਦੀ ਵੀਹ ਤਰੀਕ ਤੋਂ ਸੈਲਰੀ ਬਣ ਕੇ ਗਈ, ਅੱਜ ਅਗਲੇ ਮਹੀਨੇ ਦੀ ਵੀਹ ਤਰੀਕ ਆ ਗਈ ਆ, ਦੋ ਮਹੀਨੇ ਹੋ ਗਏ। ਸੋ ਸੈਲਰੀ ਇੱਕ ਤਰੀਕ ਨੂੰ ਆਉਣੀ ਚਾਹੀਦੀ ਸੀ, ਪਰ ਅੱਜ ਵੀਹ ਤਰੀਕ ਹੋ ਗਈ, ਨਹੀਂ ਆਈ। ਉਸ ਨੂੰ ਮੁੱਖ ਰੱਖਦੇ ਅਸੀਂ ਬੰਦ ਕੀਤਾ। ਸੋ ਨਾਲ ਦੀ ਨਾਲ ਵਿਭਾਗ ਵੱਲੋਂ ਗੱਲ ਚੱਲਦੀ ਪਈ ਵੀ ਅਸੀਂ ਠੇਕੇਦਾਰ ਨੂੰ ਬਲੈਕ ਲਿਸਟ ਕਰ ਦਾਂਗੇ। ਅਸੀਂ ਕਹਿੰਦੇ ਮੈਨੂੰ ਬਲੈਕ ਲਿਸਟ ਕਰੋ, ਸਾਡੇ ਮੁਲਾਜ਼ਮ ਕੰਟਰੈਕਟ ਤੇ ਕਰੋ, ਅਸੀਂ ਖੁਸ਼ ਹਾਂ। ਪਰੰਤੂ ਦਿੱਕਤ ਵੱਡੀ ਇਹ ਹੈ ਕਿ ਸੱਤ ਕਰੋੜ ਦੇ ਕਰੀਬ ਜਿਹੜੀ ਆ ਸਾਡੀਆਂ ਸਿਕਿਉਰਿਟੀਆਂ ਦੇ ਰੂਪ ਦੇ ਵਿੱਚ ਸਾਡੀਆਂ ਤਨਖਾਹਾਂ ਚੋਂ ਪੈਸੇ ਕੱਟੇ ਗਏ, ਜਿਹਦੀ ਕਿ ਜ਼ਿੰਮੇਵਾਰੀ ਜਨਰਲ ਮੈਨੇਜਰ ਦੀ ਬਣਦੀ ਹੈ। ਸਾਡੀ ਜਿਹੜੀ ਜਿਹੜੀ ਤਨਖਾਹ ਭੇਜੀ ਜਾਂਦੀ ਉਹ ਜਨਰਲ ਮੈਨੇਜਰ ਵੱਲੋਂ ਭੇਜੀ ਜਾਂਦੀ ਆ। ਉਹਦੇ ਚੋਂ ਜੇਕਰ ਕੋਈ ਵੀ ਨਜਾਇਜ਼ ਕਟੌਤੀ ਠੇਕੇਦਾਰ ਕਰਦਾ ਤਾਂ ਉਹਦੀ ਜ਼ਿੰਮੇਵਾਰੀ ਜਨਰਲ ਮੈਨੇਜਰ ਦੀ ਆ। ਸੱਤ ਕਰੋੜ ਰੁਪਏ ਦੇ ਕਰੀਬ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਇੱਕ ਮੁਲਾਜ਼ਮ ਦਾ ਠੇਕੇਦਾਰ ਨੇ ਉਹ ਕੱਟ ਲਿਆ, ਉਹ ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ। ਜਿਹੜੇ ਮੁਲਾਜ਼ਮਾਂ ਦੀ ਡੈਥ ਹੋਈ ਉਹਨਾਂ ਨੂੰ ਗਰੁੱਪ ਇੰਸ਼ੋਰੈਂਸ ਇੱਕ ਲੱਖ ਰੁਪਏ ਐਗਰੀਮੈਂਟ ਦੇ ਵਿੱਚ ਲਿਖਿਆ, ਉਹ ਇੱਕ ਲੱਖ ਰੁਪਇਆ ਕਿਸੇ ਵੀ ਮੁਲਾਜ਼ਮ ਨੂੰ ਮਿਲਿਆ। ਸੱਤਰ ਤੋਂ ਬਹੱਤਰ ਮੁਲਾਜ਼ਮਾਂ ਦੀ ਡੈਥ ਹੋ ਚੁੱਕੀ ਆ। ਪਲੱਸ ਵੈਲਫੇਅਰ ਡਿਪਾਰਟਮੈਂਟ ਵੱਲੋਂ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮਿਲਣਾ ਸੀ, ਉਹ ਕਿਸੇ ਨੂੰ ਨਹੀਂ ਮਿਲਿਆ। ਕੋਈ ਪੈਨਸ਼ਨ ਨਹੀਂ, ਕੋਈ ਲਾਭ ਨਹੀਂ।
ਸੋ ਵੱਡੀਆਂ ਦਿੱਕਤਾਂ ਨੇ ਜਿਹੜੀਆਂ ਸਾਡੀਆਂ ਠੇਕੇਦਾਰ ਸੰਬੰਧੀ ਚੱਲ ਰਹੀਆਂ ਨੇ। ਸੋ ਉਹਨਾਂ ਸੰਬੰਧਾਂ ਉਸ ਸੰਬੰਧ ਦੇ ਵਿੱਚ ਅਸੀਂ director state transport, secretary state transport ਤੇ Punjab ਦੇ ਟਰਾਂਸਪੋਰਟ ਮਿਨਿਸਟਰ ਨਾਲ ਵੀ ਕਾਫੀ ਮੀਟਿੰਗਾਂ ਕਰ ਚੁੱਕੇ ਹਾਂ। ਸਾਨੂੰ ਭਰੋਸਾ ਦਿੱਤਾ ਜਾਂਦਾ ਕਿ ਮਸਲਾ ਹੱਲ ਹੋ ਜੂ, ਪਰੰਤੂ ਅੱਜ ਦੀ ਡੇਟ ਦੇ ਵਿੱਚ ਜਿਹੜਾ ਅੱਜ ਰੌਲਾ ਖੜਾ ਹੋਇਆ ਉਹ ਇਹੀ ਹੋਇਆ ਕਿ ਤਨਖਾਹ ਜਿਹੜੀ ਉਹ ਠੇਕੇਦਾਰ ਦੀ ਵਜ੍ਹਾ ਨਾਲ ਨਹੀਂ ਪਾਈ ਜਾਂਦੀ। ਸੋ ਠੇਕੇਦਾਰ ਨੂੰ ਬਾਹਰ ਕੱਢਾਂਗੇ, ਅਸੀਂ ਕਿਹਾ ਬਾਹਰ ਕੱਢ ਦਿਓ, ਸਾਡੇ ਜਿਹੜੇ ਬਣਦੇ ਰਾਈਟਸ ਨੇ, ਸਾਡੇ ਜਿਹੜੇ ਬਣਦੇ ਪੈਸੇ ਨੇ, ਉਹ ਸਾਨੂੰ ਦਵਾਏ ਜਾਣ। ਸੋ ਉਸ ਭਾ ਗੱਲ ਤੋਂ ਭੱਜਦੀ ਹੈ ਸਰਕਾਰ ਕਿਤੇ ਨਾ ਕਿਤੇ, ਤੇ ਨਾਲ ਦੀ ਨਾਲ ਤਨਖਾਹ ਨਾ ਪਾਉਣ ਦੀ ਵਜ੍ਹਾ ਨਾਲ ਅਸੀਂ ਜਿਹੜੇ ਡਿਪੂ ਬੰਦ ਕੀਤੇ। ਸੋ ਅੱਜ ਸਾਡੀ ਮੀਟਿੰਗ ਬੁਲਾਈ ਗਈ ਸੀ, ਪਰੰਤੂ ਜਦੋਂ ਇਹ ਪਤਾ ਲੱਗਾ ਕਿ ਠੇਕੇਦਾਰ ਤੋਂ ਅੱਠ ਨੌਂ ਕਰੋੜ ਰੁਪਈਆ ਜਿਹੜਾ ਇਹ ਆਪਦੀ ਵਾਪਸੀ ਮੰਗਦੇ, ਇਹਨਾਂ ਦੇ ਪੈਸੇ ਨੇ ਜਿਹੜੇ ਨਜਾਇਜ਼ ਕਟੌਤੀਆਂ ਕੀਤੀਆਂ, ਉਦੋਂ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਮੀਟਿੰਗ ਦੀ ਚਿੱਠੀ ਜਿਹੜੀ ਉਹ ਕੈਂਸਲ ਕਰਕੇ ਚਿੱਠੀ ਭੇਜਤੀ ਕਿ ਮੀਟਿੰਗ ਕੈਂਸਲ ਕੀਤੀ ਜਾਂਦੀ, ਹੜਤਾਲ ਗੈਰ ਕਾਨੂੰਨੀ ਕੀਤੀ ਜਾਂਦੀ। ਜਦ ਕਿ ਸਵੇਰ ਸਾਢੇ ਚਾਰ ਵਜੇ ਦੀਆਂ ਚਿੱਠੀਆਂ ਜਾਰੀ ਹੋ ਰਹੀਆਂ ਕਿ ਤੁਸੀਂ ਹੜਤਾਲ ਨਾ ਕਰੋ, ਤੁਸੀਂ ਆਣ ਕੇ ਸਾਡੇ ਨਾਲ ਮੀਟਿੰਗ ਕਰੋ। ਹੜਤਾਲ ਜਾਰੀ ਹੋ ਗਈ ਸੀ, ਉਸ ਤੋਂ ਬਾਅਦ ਮੀਟਿੰਗ ਦੀ ਚਿੱਠੀ ਕੱਢੀ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਸਾਨੂੰ ਚਿੱਠੀ ਮਿਲਦੀ ਹੈ ਕਿ ਮੀਟਿੰਗ ਤੁਹਾਡੀ ਕੈਂਸਲ ਕਰ ਦਿੱਤੀ ਜਾਂਦੀ ਆ। ਸੋ ਕਹਿਣ ਤੋਂ ਭਾਵ ਕਿਤੇ ਨਾ ਕਿਤੇ ਸਰਕਾਰ ਠੇਕੇਦਾਰ ਨਾਲ ਮਿਲ ਕੇ ਖੇਡ ਰਹੀ ਆ ਤੇ ਸਰਕਾਰ ਚਾਹੁੰਦੀ ਵੀ ਠੇਕੇਦਾਰ ਵਿਭਾਗਾਂ ਦੇ ਵਿੱਚ ਰਹਿਣ ਤੇ ਉਹਨਾਂ ਦੇ ਰਾਹੀਂ ਕਿਤੇ ਨਾ ਕਿਤੇ ਵੱਡੀ ਕਰਪਸ਼ਨ ਚੱਲ ਰਹੀ ਆ। ਸੋ ਸਾਡਾ ਸਿੱਧਾ ਤੇ ਸਿੱਧਾ ਸਰਕਾਰ ਨੂੰ ਇਹੀ ਅਪੀਲ ਆ ਕਿ ਸਰਕਾਰ ਜਲਦ ਤੋਂ ਜਲਦ ਜਿਹੜਾ ਠੇਕੇਦਾਰ ਵੱਲੋਂ ਨਜਾਇਜ਼ ਕਟੌਤੀਆਂ ਕੀਤੀਆਂ ਉਹ ਪੈਸੇ ਵਰਕਰਾਂ ਦੇ ਖਾਤੇ 'ਚ ਪਵਾਵੇ ਤੇ ਇਸ ਠੇਕੇਦਾਰ ਨੂੰ ਬਲੈਕ ਲਿਸਟ ਕਰੇ ਤੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ।
ਸਭ ਤੋਂ ਪਹਿਲਾਂ ਤੇ ਗੱਲ ਕਰਦੇ ਹਾਂ, ਤੁਸੀਂ ਕੀਤੀ ਕਿ ਤਨਖਾਹਾਂ ਡਿਲੇ ਨੇ, ਤੇ ਕਿੰਨੇ ਚਿਰ ਤੋਂ ਹਾਲੇ ਤੁਹਾਨੂੰ ਤੱਕ ਪਿਛਲੀ ਜਿਹੜੀ ਤਨਖਾਹ ਹੈ ਉਹ ਨਹੀਂ ਮਿਲੀ ਹੈ?
ਦੇਖੋ ਜੀ, ਸਾਡਾ ਮਹੀਨਾ ਵੀਹ ਤੋਂ ਵੀਹ ਚੱਲਦਾ, ਯਾਨੀ ਕਿ ਇੱਕੀ ਤਰੀਕ ਤੋਂ ਲੈ ਕੇ ਅਗਲੇ ਮਹੀਨੇ ਦੀ ਵੀਹ ਤਰੀਕ ਤੱਕ। ਪਿਛਲੇ ਮਹੀਨੇ ਵੀਹ ਤਰੀਕ ਨੂੰ ਮਾਸਟਰ ਰੋਲ ਬਣ ਕੇ ਗਿਆ ਸੀ, ਜਿਹਦੀ ਤਨਖਾਹ ਲਗਭਗ ਇੱਕ ਤਰੀਕ ਨੂੰ ਆ ਜਾਣੀ ਚਾਹੀਦੀ ਸੀ। ਹੁਣ ਅਗਲੇ ਮਹੀਨੇ ਦੀ ਅੱਜ ਉੱਨੀ ਤਰੀਕ ਹੈ, ਕੱਲ੍ਹ ਨੂੰ ਅਗਲੇ ਮਹੀਨੇ ਦੀ ਤਨਖਾਹ ਵੀ ਬਣ ਕੇ ਚਲੇ ਜਾਣੀ। ਕਹਿਣ ਤੋਂ ਭਾਵ ਕਿ ਦੋ ਮਹੀਨੇ ਹੋ ਜਾਣੇ ਆ, ਪਰੰਤੂ ਸਾਡੀ ਜਿਹੜੀ ਸੈਲਰੀ ਉਹ ਸਾਡੇ ਖਾਤਿਆਂ 'ਚ ਨਹੀਂ ਪਾਈ ਗਈ। ਸੋ ਇਸ ਵਜ੍ਹਾ ਨਾਲ ਜਿਹੜਾ ਵੱਡਾ ਰੋਸ ਆ, ਅਸੀਂ ਹਰ ਮਹੀਨੇ ਹੀ ਡਾਇਰੈਕਟਰ ਸਟੇਟ ਟਰਾਂਸਪੋਰਟ ਨੂੰ ਪਿਛਲੇ ਮਹੀਨੇ ਵੀ ਅਸੀਂ ਜਿਹੜੀ ਆ ਤੀਹ ਤਰੀਕ ਨੂੰ ਇਹ ਗੱਲ ਕਲੀਅਰ ਕਰ ਗਏ ਸੀ ਕਿ ਸਰ ਸਾਡੀ ਤਨਖਾਹ ਜਿਹੜੀ ਉਹ ਡਿਲੇ ਹੁੰਦੀ ਆ, ਸਾਡੇ ਗੁਜ਼ਾਰੇ ਨਹੀਂ, ਕਿਉਂਕਿ ਸਾਡੇ ਮੁਲਾਜ਼ਮਾਂ ਨੇ ਚੌਵੀ ਚੌਵੀ ਘੰਟਿਆਂ ਦੇ ਵਿੱਚੋਂ ਸੋਲਾਂ ਘੰਟੇ ਜਾਂ ਚੌਦਾਂ ਘੰਟੇ ਕੰਮ ਕਰਕੇ ਬੱਸਾਂ ਚਲਾ ਕੇ ਉਸ ਤੋਂ ਬਾਅਦ ਆਪਣੇ ਘਰਾਂ ਦੇ ਗੁਜ਼ਾਰੇ ਕਰਨੇ ਨੇ ਤੇ ਉਹ ਤਨਖਾਹਾਂ ਸਮੇਂ ਸਿਰ ਨਹੀਂ ਮਿਲਦੀਆਂ। ਸੋ ਵੱਡਾ ਜਿਹੜਾ ਕਾਰਨ ਬਣਦਾ ਵਾ ਹਾਦਸਿਆਂ ਦਾ ਜਾਂ ਹੋਰ ਕਹਿ ਸਕਦੇ ਹੋ ਡਿਪਰੈਸ਼ਨ ਵੀ ਆਉਂਦਾ ਕਿਤੇ ਨਾ ਕਿਤੇ ਮੁਲਾਜ਼ਮਾਂ ਨੂੰ, ਜਦੋਂ ਉਹਨਾਂ ਦੇ ਪਰਿਵਾਰ ਦੀਆਂ ਬੱਚਿਆਂ ਦੀਆਂ ਫੀਸਾਂ ਨਹੀਂ ਤਰਦੀਆਂ, ਘਰ ਦੇ ਖਰਚੇ ਨਹੀਂ ਚੱਲਦੇ। ਸੋ ਉਹ ਚੀਜ਼ ਹੱਲ ਹੋਣੀ ਚਾਹੀਦੀ ਹੈ, ਪਰੰਤੂ ਤੀਹ ਤਰੀਕ ਤੋਂ ਲੈ ਕੇ ਅੱਜ ਉੱਨੀ ਤਰੀਕ ਹੋ ਗਈ, ਅੱਜ ਤੱਕ ਫਿਰ ਵੀ ਕੋਈ ਸੁਣਵਾਈ ਨਹੀਂ ਕੀਤੀ ਗਈ, ਜਿਸ ਦੇ ਵਜ੍ਹਾ ਨਾਲ ਅੱਜ ਰੋਸ ਵਜੋਂ ਡਿਪੂ ਬੰਦ ਹੋਣੇ ਸ਼ੁਰੂ ਹੋਏ ਆ।
ਟਰਾਂਸਪੋਰਟ ਮਿਨਿਸਟਰ ਲਾਲਜੀਤ ਭੁੱਲਰ ਦੇ ਨਾਲ ਕਈ ਦਫਾ ਤੁਹਾਡੀ ਮੀਟਿੰਗ ਵੀ ਹੋਈ ਹੈ, ਉਹ ਆਪ ਬੁਲਾ ਕੇ ਤੁਹਾਡੇ ਨਾਲ, ਯਾਨੀ ਕਿ ਮੈਂ ਕਹਿਣਾ ਚਾਹੂੰਗੀ ਕਿ ਵਰਕਰ ਜਿਹੜੇ ਯੂਨੀਅਨ ਨੇ ਉਸ ਦੇ ਨਾਲ ਗੱਲ ਵੀ ਕਰਦੇ ਨੇ, ਤੇ ਉਹਦੇ ਵਿੱਚ ਕੀ ਗੱਲ ਨਿਕਲ ਕੇ ਸਾਹਮਣੇ ਆਉਂਦੀ? ਕਿਉਂਕਿ ਜ਼ਾਹਿਰ ਤੌਰ ਤੇ ਜਿਹੜੀ ਮੰਗ ਤੁਸੀਂ ਸਾਡੇ ਕੋਲ ਕਰ ਰਹੇ ਹੋ ਕਿ ਠੇਕੇਦਾਰ ਵਿੱਚੋਂ ਕੱਢੇ ਜਾਣ, ਤੁਸੀਂ ਮਿਲ ਕੇ ਵੀ ਤਾਂ ਕੀਤੀ ਹੋਏਗੀ, ਉਦੋਂ ਜਵਾਬ ਕੀ ਮਿਲਦਾ?
ਦੇਖੋ ਜੀ, ਉਹਨਾਂ ਨੇ ਆਪ ਅਜੇ ਤੱਕ ਕੋਈ ਮੀਟਿੰਗ ਨਹੀਂ ਬੁਲਾਈ। ਜਦੋਂ ਵੀ ਅਸੀਂ ਕੋਈ ਮੀਟਿੰਗ ਕੀਤੀ ਆ ਤੇ ਅਸੀਂ ਟੋਟਲੀ ਆ ਕਿ ਅਸੀਂ ਹੜਤਾਲ ਕਰਕੇ ਮੀਟਿੰਗ ਸਾਨੂੰ ਮਿਲਦੀ ਆ। ਸੋ ਅੱਜ ਦੀ ਡੇਟ ਦੇ ਵਿੱਚ ਵੀ ਅਸੀਂ ਕਹਿ ਸਕਦੇ ਕਿ ਫਰਵਰੀ ਮਹੀਨੇ ਦੇ ਵਿੱਚ ਸਾਡੀ ਮੀਟਿੰਗ ਹੋਈ ਸੀ, ਫਰਵਰੀ ਵਿੱਚ ਵੀ ਅਸੀਂ ਡਿਪੂ ਬੰਦ ਕੀਤੇ ਸੀ, ਹੜਤਾਲ ਕੀਤੀ ਸੀ ਤੇ ਫਰਵਰੀ ਸਾਡੀ ਮੀਟਿੰਗ ਹੋਈ ਨੌਂ ਫਰਵਰੀ ਨੂੰ। ਉਸ ਮੀਟਿੰਗ 'ਚ ਤਿੰਨ ਮਹੀਨਿਆਂ ਦਾ ਸਮਾਂ ਜਾਂ ਦੋ ਮਹੀਨਿਆਂ ਦਾ ਸਮਾਂ ਲਿਆ ਗਿਆ ਸੀ, ਪਰ ਰੈਗੂਲਰ ਦੀ ਮੰਗ ਨੂੰ ਤਿੰਨ ਮਹੀਨਿਆਂ ਦਾ ਤੇ ਠੇਕੇਦਾਰ ਬਾਹਰ ਕੱਢਣ ਦੀ ਮੰਗ ਨੂੰ ਜਾਂ ਦੂਸਰੀਆਂ ਮੰਗਾਂ ਸੀ ਉਹਨਾਂ ਵਾਸਤੇ ਦੋ ਮਹੀਨਿਆਂ ਦਾ। ਸੋ ਅੱਜ ਛੇਵਾਂ ਮਹੀਨਾ ਚਲੇ ਗਿਆ, ਚਾਰ ਮਹੀਨੇ ਉਸ ਚੀਜ਼ ਨੂੰ ਬੀਤ ਗਏ, ਕੋਈ ਵੀ ਮਸਲਾ ਹੱਲ ਨਹੀਂ ਕੀਤਾ ਗਿਆ।
ਅੱਜ ਸਵੇਰ ਵੀ ਹੜਤਾਲ ਸਵੇਰ ਦੀ ਜਾਰੀ ਹੈ, ਨਾ ਤਾਂ ਸੈਕਟਰੀ ਸਟੇਟ ਟਰਾਂਸਪੋਰਟ ਵੱਲੋਂ, ਨਾ ਹੀ ਟਰਾਂਸਪੋਰਟ ਮਿਨਿਸਟਰ ਵੱਲੋਂ, ਤਾਂ ਨਾ ਹੀ ਸਰਕਾਰ ਦੇ ਹੋਰ ਕਿਸੇ ਵੱਡੇ ਉੱਚ ਅਧਿਕਾਰੀ ਮੁੱਖ ਮੰਤਰੀ ਪੱਧਰ ਦੇ ਲੈਵਲ ਦੇ ਜਾਂ ਕਹਿ ਲਈਏ ਚੀਫ ਸੈਕਟਰੀ ਵੱਲੋਂ ਕੋਈ ਵੀ ਸਾਨੂੰ ਚਿੱਠੀ ਪੱਤਰ ਆਇਆ ਕਿ ਤੁਹਾਨੂੰ ਤੁਸੀਂ ਹੜਤਾਲ ਖਤਮ ਕਰੋ, ਤੁਹਾਡੀ ਅਸੀਂ ਗੱਲਬਾਤ ਕਰਕੇ ਮਸਲਾ ਹੱਲ ਕਰਦੇ ਹਾਂ। ਜਿਹੜੇ ਮਸਲੇ ਹੱਲ ਕਰਨ ਵਾਸਤੇ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਮੀਟਿੰਗ ਬੁਲਾਈ ਸੀ, ਉਹਨਾਂ ਨੇ ਵੀ ਉਸ ਮੀਟਿੰਗ ਨੂੰ ਕੈਂਸਲ ਕਰ ਦਿੱਤਾ, ਕਿਤੇ ਨਾ ਕਿਤੇ ਉਹ ਮੀਟਿੰਗ ਤੋਂ ਪਾਸਾ ਵੱਟ ਗਏ ਨੇ। ਸੋ ਇਹ ਕਲੀਅਰ ਹੈ ਕਿ ਸਰਕਾਰ ਨਹੀਂ ਚਾਹੁੰਦੀ ਕਿ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਹੋਵੇ, ਇਸ ਕਰਕੇ ਮਜਬੂਰੀ ਸਾਨੂੰ ਇਹ ਸੰਘਰਸ਼ ਕਰਨੇ ਪੈ ਰਹੇ ਆ।
ਤੁਹਾਡੀਆਂ ਮਜਬੂਰੀਆਂ ਵੀ ਅਸੀਂ ਸਮਝਦੇ ਹਾਂ ਕਿ ਕਿਤੇ ਨਾ ਕਿਤੇ ਸਰਕਾਰ ਦੇ ਨਾਲ ਤੁਹਾਡਾ ਰੇੜਕਾ ਹੈਗਾ, ਪਰ ਇਹਦੇ 'ਚ ਆਮ ਲੋਕਾਂ ਦਾ ਕਾਫੀ ਨੁਕਸਾਨ ਹੋ ਰਿਹਾ। ਇੰਨੀ ਗਰਮੀ ਹੈ, ਕਿੱਥੇ ਖੱਜਲ ਖੁਆਰ ਹੁੰਦੇ ਘੁੰਮ ਰਹੇ ਨੇ ਉਹ?
ਦੇਖੋ ਜੀ, ਆਮ ਜਨਤਾ ਦਾ ਸਾਨੂੰ ਬਿਲਕੁਲ ਫਿਕਰ ਆ। ਅਸੀਂ ਇਸ ਚੀਜ਼ ਨੂੰ ਮੁੱਖ ਰੱਖ ਕੇ ਪਹਿਲਾਂ ਬਵੰਜਾ ਸਵਾਰੀਆਂ ਦਾ ਫੈਸਲਾ ਕੀਤਾ ਸੀ ਕਿ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਦੋਂ ਰੋਡ ਸੇਫਟੀ ਐਕਟ ਆਇਆ ਸੀਗਾ ਵੀ ਅਸੀਂ ਜਿਹੜਾ ਵਾ ਆਪਣੇ ਕਹਿਣ ਦੇ ਮੁਤਾਬਕ ਵੀ ਅਸੀਂ ਬਵੰਜਾ ਸਵਾਰੀਆਂ ਬਿਠਾਵਾਂਗੇ ਜਿਹੜੇ ਰੂਲ ਕਹਿੰਦੇ ਆ। ਅਸੀਂ ਉਹਨਾਂ ਤੋਂ ਰੂਲਾਂ ਤੋਂ ਉਲਟ ਜਾ ਕੇ ਅੱਜ ਸੌ ਸੌ ਸਵਾਰੀ ਵੀ ਬਿਠਾ ਰਹੇ ਹਾਂ। ਲੋਕਾਂ ਦਾ ਸਾਨੂੰ ਫਿਕਰ ਆ। ਅੱਜ ਵੀ ਅਸੀਂ ਮੀਟਿੰਗ ਕਰਨ ਵਾਸਤੇ ਫਿਰੋਜ਼ਪੁਰ ਤੋਂ ਚੱਲ ਕੇ ਆਏ, ਕੋਈ ਅੰਮ੍ਰਿਤਸਰ ਤੋਂ ਚੱਲ ਕੇ ਆਇਆ ਕਿ ਅਸੀਂ ਮੀਟਿੰਗ ਕਰਕੇ ਕੋਈ ਨਾ ਕੋਈ ਹੱਲ ਨਿਕਲਦਾ, ਸਾਨੂੰ ਕੋਈ ਨਾ ਕੋਈ ਜ਼ਿੰਮੇਵਾਰੀ ਫਿਕਸ ਹੁੰਦੀ ਆ ਤੇ ਅਸੀਂ ਤੁਰੰਤ ਹੜਤਾਲ ਜਿਹੜੀ ਉਹ ਖਤਮ ਕਰਾਂਗੇ। ਪਰੰਤੂ ਕਿਤੇ ਨਾ ਕਿਤੇ ਅਧਿਕਾਰੀ ਕਹਿ ਸਕਦੇ ਜਾਂ ਸਾਡੀ ਸਰਕਾਰ ਕਹਿ ਸਕਦੀ ਆ, ਉਹ ਨਹੀਂ ਚਾਹੁੰਦੀ ਕਿ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਨਿਕਲੇ ਤੇ ਲੋਕਾਂ ਨੂੰ ਜਿਹੜੀ ਸਹੂਲਤ ਉਹ ਮਿਲੇ। ਉਹ ਥੱਲੇ ਪੱਤਰ ਜਿਹੜੇ ਹੋਰ ਜਾਰੀ ਕਰ ਰਹੇ ਕਿ ਤਿੱਖਾ ਸੰਘਰਸ਼ ਕਰਨ ਵਾਲੇ ਪਾਸੇ ਨੂੰ ਮੁੜਨ। ਸੋ ਸਾਡੇ ਵੱਲੋਂ ਕਲੀਅਰ ਹੈ ਕਿ ਜੇਕਰ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀਆਂ ਮੰਗਾਂ ਦਾ ਅੱਜ ਹੱਲ ਨਹੀਂ ਕੱਢਦੀ ਤੇ ਕੱਲ੍ਹ ਨੂੰ ਪੀਆਰਟੀਸੀ ਦਾ ਵੀ ਚੱਕਾ ਜਾਮ ਹੋਏਗਾ। ਅਸੀਂ ਉਹ ਰਾਹਤ ਲੋਕਾਂ ਨੂੰ ਦਿੱਤੀ ਹੋਈ ਸੀ ਕਿ ਪੀਆਰਟੀਸੀ ਚੱਲਦੀ ਰਹੇ ਤਾਂ ਕਿ ਲੋਕਾਂ ਨੂੰ ਸਹੂਲਤ ਥੋੜ੍ਹੀ ਬਹੁਤੀ ਮਿਲਦੀ ਰਹੇ। ਸੋ ਕੱਲ੍ਹ ਨੂੰ ਅੱਜ ਪਨਬਸ ਦਾ ਚੱਕਾ ਜਾਮ ਹੈ, ਕੱਲ੍ਹ ਨੂੰ ਫਿਰ ਪੀਆਰਟੀਸੀ ਦਾ ਵੀ ਚੱਕਾ ਜਾਮ ਹੋਏਗਾ ਤੇ ਕੱਲ੍ਹ ਨੂੰ ਮੁੱਖ ਮੰਤਰੀ Punjab ਦੇ ਜਿਹੜਾ ਚੰਡੀਗੜ੍ਹ ਰਿਹਾਇਸ਼ ਆ ਉੱਥੇ ਸਾਡਾ ਧਰਨਾ ਜਿਹੜਾ ਕੱਲ੍ਹ ਤੋਂ ਸ਼ੁਰੂ ਹੋਏਗਾ, ਉੱਥੇ ਵੱਡਾ ਪ੍ਰੋਟੈਸਟ ਕਰਾਂਗੇ। ਪੂਰੇ Punjab ਦੀ ਜਿੰਨੇ ਵੀ ਮੁਲਾਜ਼ਮ ਨੇ, ਸਾਡਾ ਅੱਠ ਹਜ਼ਾਰ ਦੇ ਕਰੀਬ ਮੁਲਾਜ਼ਮ, ਉਹ ਸਾਰੇ ਦਾ ਸਾਰਾ ਕੱਲ੍ਹ ਨੂੰ ਚੰਡੀਗੜ੍ਹ ਵਿਖੇ ਸ਼ਿਫਟ ਕਰਕੇ ਉੱਥੇ ਵੱਡੀ ਰੋਸ ਮਾਰਚ ਕਰਕੇ ਮੁੱਖ ਮੰਤਰੀ ਦੇ ਗੇਟ ਅੱਗੇ ਬੈਠ ਕੇ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਉਹ ਮਨਵਾਉਣ ਦੀ ਕੋਸ਼ਿਸ਼ ਕਰਾਂਗੇ।
ਹਾਲ ਹੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਡੀਸੀਜ਼, ਐਸਪੀ ਸਾਰਿਆਂ ਨਾਲ ਉਹਨਾਂ ਨੇ ਮੁਲਾਕਾਤ ਕੀਤੀ, ਉਸ ਤੋਂ ਪਹਿਲਾਂ ਬਿਊਰੋਕਰੇਟਸ ਨਾਲ ਵੀ ਮੁਲਾਕਾਤ ਕੀਤੀ ਤੇ ਉਹਦੇ ਵਿੱਚ ਆਹੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਕਰਪਸ਼ਨ ਹੈ ਜਿਹੜੀ ਉਹ ਨਹੀਂ ਹੋਣ ਦਿਆਂਗਾ, ਜ਼ੀਰੋ ਕਰਪਸ਼ਨ ਦੀ ਉਹ ਗੱਲ ਕਰਦੇ ਨੇ। ਤੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਵਿਚੋਲੀਏ ਵਿੱਚ ਰੱਖੇ ਗਏ ਨੇ, ਠੇਕੇਦਾਰ ਵਿੱਚ ਰੱਖੇ ਗਏ ਨੇ, ਫਿਰ ਤੁਹਾਨੂੰ ਨਹੀਂ ਲੱਗਦਾ ਕਿ ਉਹ ਜਿਹੜੀ ਚੀਜ਼ ਹੈ ਉਹ ਅਗਰ ਮੁੱਖ ਮੰਤਰੀ ਤੱਕ ਗੱਲ ਪਹੁੰਚੇਗੀ ਤਾਂ ਇਹਦਾ ਸੋਲੂਸ਼ਨ ਜ਼ਰੂਰ ਕਰਨਗੇ?
ਦੇਖੋ ਜੀ, ਇਹ ਗੱਲ ਅਸੀਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਕਿ ਜਿਮਨੀ ਚੋਣ ਸੀ ਜਦੋਂ ਜਲੰਧਰ ਦੇ ਬਾਈ ਇਲੈਕਸ਼ਨ ਸੀਗੇ ਪਿਛਲੇ ਸਮੇਂ 'ਚ, ਜਦੋਂ ਸੁਸ਼ੀਲ ਰਿੰਕੂ ਜੀ ਬਣੇ ਇਹਨਾਂ ਵੱਲੋਂ, ਉਦੋਂ ਵੀ ਅਸੀਂ ਮੁੱਖ ਮੰਤਰੀ ਕੋਲ ਲੈ ਕੇ ਗਏ ਹਾਂ ਕਿ ਸਾਢੇ ਚਾਰ ਕਰੋੜ ਰੁਪਈਆ ਠੇਕੇਦਾਰ ਜਿਹੜਾ ਸਾਡਾ ਈਪੀਐਫ ਦਾ ਖਾ ਗਿਆ। ਸੋ ਠੇਕੇਦਾਰ ਦੇ ਪੈਸੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਸ਼ਿਕਾਇਤ ਤੋਂ ਬਾਅਦ ਸਾਡੀ ਸੁਣਵਾਈ ਕਰਾਈ ਤੇ ਉਹਦੇ ਤੇ ਪੈਸੇ ਪਵਾਏ ਵੀ, ਪਰੰਤੂ ਪਤਾ ਨਹੀਂ ਕਿਉਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਵੀ ਮੀਟਿੰਗ 'ਚ ਇਹ ਗੱਲ ਕਹੀ ਸੀ ਕਿ ਸਾਡੇ ਜਿਹੜੇ ਮਸਲੇ ਨੇ ਉਹ ਬੈਠ ਕੇ ਹੱਲ ਹੋ ਸਕਦੇ ਆ। ਉਹਨਾਂ ਨੇ ਸਾਨੂੰ ਸਮਾਂ ਵੀ ਦਿੱਤਾ ਸੀ ਵੀ ਇਲੈਕਸ਼ਨਾਂ ਤੋਂ ਬਾਅਦ, ਉਸ ਤੋਂ ਬਾਅਦ ਦੁਬਾਰਾ ਐਮਪੀ ਦੇ ਇਲੈਕਸ਼ਨ ਹੋ ਚੁੱਕੇ ਨੇ, ਉਹਨਾਂ ਤੋਂ ਬਾਅਦ ਵੀ ਹੁਣ ਫਿਰ ਦੁਬਾਰਾ ਜਲੰਧਰ ਦੇ ਇਲੈਕਸ਼ਨ ਚੱਲ ਰਹੇ ਆ। ਕਹਿਣ ਤੋਂ ਭਾਵ ਕਿ ਲਗਾਤਾਰ ਨਿਰੰਤਰ ਜਿਹੜੇ ਇਲੈਕਸ਼ਨ ਤੋਂ ਇਲੈਕਸ਼ਨ ਚੱਲ ਰਹੇ ਨੇ, ਪਰੰਤੂ ਮੀਟਿੰਗ ਜਿਹੜੀ ਆ ਸਾਨੂੰ ਅਜੇ ਤੱਕ ਨਹੀਂ ਮਿਲੀ, ਨਾ ਹੀ ਸੀਐਮ ਸਾਹਿਬ ਬੈਠਦੇ ਆ। ਸੀਐਮ ਸਾਹਿਬ ਇੱਕ ਵਾਰ ਮੀਟਿੰਗ 'ਚ ਬੈਠਣ, ਅਸੀਂ ਸ਼ੀਸ਼ੇ ਵਾਂਗੂ ਸਾਰੇ ਦਾ ਸਾਰਾ ਕੁਛ ਅਸੀਂ ਕੱਢ ਕੇ ਉਹਨਾਂ ਦੇ ਸਾਹਮਣੇ ਸਪਸ਼ਟ ਕਰ ਸਕਦੇ ਹਾਂ ਕਿ ਆਹ ਦੇਖੋ ਇਸ ਲੈਵਲ ਤੇ ਕਰਪਸ਼ਨ ਹੋ ਰਹੀ ਹੈ, ਵੱਡੇ ਪੱਧਰ ਤੇ ਠੇਕੇਦਾਰ ਜਿਹੜਾ ਲੁੱਟ ਕਰ ਰਿਹਾ, ਨੌ ਕਰੋੜ ਰੁਪਈਆ ਜਿਹੜਾ ਠੇਕੇਦਾਰ ਮੁਲਾਜ਼ਮਾਂ ਦਾ ਖਾ ਗਿਆ ਜਿਨ੍ਹਾਂ ਦੀ ਤਨਖਾਹ ਅੱਠ ਦਸ ਹਜ਼ਾਰ ਰੁਪਈਆ ਜਾਂ ਪੰਦਰਾਂ ਹਜ਼ਾਰ ਰੁਪਈਆ, ਤੇ ਕਿਸ ਕਿਸ ਲੈਵਲ ਤੱਕ ਜਿਹੜੀ ਆ ਕਰਪਸ਼ਨ ਚੱਲ ਰਹੀ ਹੋਊਗੀ ਸਾਡੇ ਵਿਭਾਗ 'ਚ। ਕਿਤੇ ਨਾ ਕਿਤੇ ਭਰਤੀ ਜਿਹੜੀ ਆ, ਭਰਤੀ ਦੇ ਸਬੂਤ ਵੀ ਅਸੀਂ ਦੇ ਚੁੱਕੇ ਹਾਂ ਕਿ ਭਰਤੀ ਦੇ ਵਿੱਚ ਵੀ ਵੱਡੇ ਪੱਧਰ ਤੇ ਪੈਸੇ ਖਾਧੇ ਗਏ ਆ। ਸੋ ਹੋਰ ਕਾਫੀ ਸਬੂਤ ਸੀ, ਜਿਵੇਂ ਬੱਸਾਂ ਦੀਆਂ ਬਾਡੀਆਂ ਦੀ ਗੱਲ ਸੀਗੀ, ਉਹ ਵੀ ਅਸੀਂ ਪ੍ਰੂਫ ਦੇ ਚੁੱਕੇ ਹਾਂ, ਪਰ ਕਿਸੇ ਤੇ ਕੋਈ ਕਾਰਵਾਈ ਨਹੀਂ ਚੱਲਦੀ ਵੀ। ਸਾਨੂੰ ਤਾਂ ਐਂ ਲੱਗਦਾ ਕਿਤੇ ਨਾ ਕਿਤੇ ਸਰਕਾਰ ਜਿਹੜੀ ਉਹ ਕਹਿੰਦੀ ਕੁਝ ਹੋਰ ਆ ਤੇ ਕਰਦੀ ਕੁਝ ਹੋਰ ਪਈ ਆ, ਇਹੋ ਜਿਹਾ ਨਜ਼ਰ ਆ ਰਿਹਾ ਜੀ।
ਅਖੀਰੀ ਸਵਾਲ ਲਵਾਂਗੇ, ਹੁਣ ਸਵੇਰੇ ਤੁਸੀਂ ਅਗਰ ਨਹੀਂ ਅੱਜ ਸ਼ਾਮ ਤੱਕ ਮੰਗ ਮੰਨੀ ਜਾਂਦੀ ਤਾਂ ਸੀਐਮ ਆਵਾਸ ਦਾ ਘੇਰਾਵ ਕਰੋਗੇ?
ਬਿਲਕੁਲ ਜੀ, ਅਸੀਂ ਸੀਐਮ ਆਫਿਸ ਵੱਲ ਨੂੰ ਸਵੇਰੇ ਗਿਆਰਾਂ ਵਜੇ ਦੇ ਕਰੀਬ ਲਗਭਗ ਮੋਹਾਲੀ ਤੋਂ ਚਾਲੇ ਪਾਵਾਂਗੇ। ਉਸ ਤੋਂ ਬਾਅਦ ਉੱਥੇ ਜਾ ਕੇ ਧਰਨਾ ਦੇਵਾਂਗੇ। ਜੇਕਰ ਕੋਈ ਮੰਗਾਂ ਦਾ ਠੋਸ ਹੱਲ ਨਾ ਨਿਕਲਿਆ, ਫਿਰ ਸੀਐਮ ਹਾਊਸ ਵੱਲ ਨੂੰ ਅਗਾਂਹ ਵਧਿਆ ਵੀ ਜਾਏਗਾ, ਤਿੱਖਾ ਸੰਘਰਸ਼ ਵੀ ਕੀਤਾ ਜਾਏਗਾ।
ਸੀਐਮ ਹਾਊਸ ਵੱਲ।
ਹਾਂਜੀ।
ਜੀ, ਤੇ ਇਹ ਸਨ ਸਾਡੇ ਨਾਲ ਰੇਸ਼ਮ ਸਿੰਘ ਗਿੱਲ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਵਾਅਦੇ ਕੀਤੇ ਜਾ ਰਹੇ ਨੇ, ਲਗਾਤਾਰ ਮੀਟਿੰਗਾਂ ਦੀ ਤਰੀਕਾਂ ਜ਼ਰੂਰ ਦਿੱਤੀਆਂ ਜਾ ਰਹੀਆਂ ਨੇ ਪਰ ਮੀਟਿੰਗਾਂ ਨਹੀਂ ਕੀਤੀਆਂ ਜਾ ਰਹੀਆਂ। ਇਸ ਕਰਕੇ ਇਹਨਾਂ ਦੇ ਵੱਲੋਂ ਮਜਬੂਰਨ ਇਹ ਕਦਮ ਚੁੱਕਣਾ ਪਿਆ ਹੈ ਕਿ ਜਿੱਥੇ ਬੱਸਾਂ ਦਾ ਚੱਕਾ ਜਾਮ ਹੋਇਆ, ਪਰ ਉਸ ਤੋਂ ਬਾਅਦ ਇਹਨਾਂ ਦਾ ਕਹਿਣਾ ਹੈ ਕਿ ਅੱਜ ਸ਼ਾਮ ਤੱਕ ਜੇਕਰ ਇਹ ਹੱਲ ਨਹੀਂ ਨਿਕਲ ਕੇ ਆਂਦਾ ਤਾਂ ਜ਼ਾਹਿਰ ਤੌਰ ਤੇ ਇਹ ਭਲਕੇ ਤੋਂ ਮੁੱਖ ਮੰਤਰੀ ਦੇ ਘਰ ਦਾ ਵੀ ਘਿਰਾਓ ਕਰਨਗੇ। ਵੀਡੀਓ ਜਰਨਲਿਸਟ ਸ਼ਿਵਮ ਦੇ ਨਾਲ ਲਿਵਿੰਗ ਇੰਡੀਆ ਦੇ ਲਈ ਚੰਡੀਗੜ੍ਹ ਤੋਂ ਹਰਸਿਮਰਤ।